ਮਲੇਸ਼ੀਆ ਦੀ ਗੱਲ ਹੈ, ਗਾਲਬਨ 30-35 ਸਾਲ ਪੁਰਾਣੀ। ਬਾਹਰ ਦੇਸ਼ਾਂ 'ਚ ਸ਼ਾਮ ਨੂੰ ਹੀ ਸਤਸੰਗ ਆਉਂਦਾ, ਸਵੇਰੇ ਨਹੀਂ। ਹੁਣ ਸਹਿਜੇ ਸਹਿਜੇ ਭਾਰਤ 'ਚ ਵੀ ਇਸ ਤਰ੍ਹਾਂ ਹੋਣ ਲੱਗ ਪਿਆ, ਸਵੇਰੇ ਕਿਸੇ ਕੋਲ ਟਾਈਮ ਕੋਈ ਨਹੀਂ, ਭਾਵੇਂ ਗੁਰੂ ਅੰਮ੍ਰਿਤ ਵੇਲਾ ਆਖਦਾ ਤੇ ਆਖੇ ਪਿਆ। ਸਿਲਸਿਲਾ ਇੱਥੇ ਵੀ ਸ਼ਾਮ ਦਾ ਹੀ ਹੁੰਦਾ ਜਾ ਰਿਹਾ। ਬਾਹਰ ਦੇਸ਼ਾਂ 'ਚ ਤੇ ਸਵੇਰੇ ਕੋਈ ਆਉਂਦਾ ਹੀ ਨਹੀਂ ਗੁਰਦੁਆਰੇ, ਸ਼ਾਮੀ। ਤੋ ਸਵੇਰੇ ਨਿਤਨੇਮ ਤੋਂ ਬਾਅਦ ਮੈਂ ਵੇਲਾ ਸੀ ਇੱਕ ਦਫਾ, ਐਵੇਂ ਫੁਰਨਾ ਆਇਆ, ਦੇਖੀਏ ਤੇ ਸਹੀ ਜਾਪ ਸਾਹਿਬ ਦੇ ਚ ਨਮੋ ਨਮੋ ਨਮਸਕਾਰ ਨਮਸਤੰ ਨਮਸਤੰ, ਬਾਰ-ਬਾਰ ਸਤਿਗੁਰ ਨਮਸਕਾਰ ਕਰਦੇ ਨੇ ਕਿਤਨੇ ਰੂਪਾਂ ਨੂੰ ਔਰ ਕਿਤਨੀ ਦਫਾ। ਮੈਂ ਅਰਜ਼ ਕਰਦਿਆਂ ਇਹ ਮੈਂ ਗਿਣਤੀ ਆਰੰਭ ਕੀਤੀ, ਹੋ ਸਕਦਾ ਹੈ, ਮੈਂ ਐਸਾ ਦਾਅਵਾ ਨਹੀਂ ਕਰਦਾ ਕਿ ਮੇਰੀ ਗਿਣਤੀ ਸਹੀ ਹੋਵੇ। ਮੈਨੂੰ 3 ਦਿਨ ਲੱਗੇ ਸਨ ਗਿਣਤੀ ਕਰਨ ਦੇ ਵਿੱਚ। 1100 ਦਫਾ ਸਤਿਗੁਰ ਨੇ ਨਮਸਕਾਰ ਕੀਤੀ ਹੈ, 1100 ਰੂਪਾਂ ਨੂੰ ਕੀਤੀ ਹੈ। ਇੱਕ ਦਫਾ ਜਾਪ ਸਾਹਿਬ ਦਾ ਹਿਰਦਾ ਲਾ ਕੇ ਪਾਠ ਕਰ ਦਈਏ, ਪਰਿਪੂਰਨ ਪ੍ਰਮਾਤਮਾ ਨੂੰ 1100 ਦਫਾ ਮੱਥਾ ਟੇਕਿਆ ਗਿਆ, ਉਹਦੇ 1100 ਸਰੂਪਾਂ। ਕੁਝ ਰਸਕ ਤੇ ਮੈਨੂੰ ਇੰਜ ਵੀ ਮਿਲੇ ਨੇ, ਇੱਕੋ ਹੀ ਛੰਦ ਕਾਫੀ ਹੈ, ਹਿਰਦਾ ਲਾ ਕੇ ਪੜ੍ਹੀਏ, ਮਨ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ। ਇੱਕ ਛੰਦ ਦੇ 'ਚ ਇਤਨੀ ਬਰਕਤ ਹੈ, ਇੱਕ ਛੰਦ ਵੀ ਇਤਨੀ ਅਗੰਮੀ ਦੁਨੀਆ ਦੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਜਾਪ ਸਾਹਿਬ ਦਾ ਬੋਲ, ਉਹ ਪਹਿਲਾ ਸ਼ਬਦ, ਪਹਿਲੀ ਆਵਾਜ਼ ਕੀ ਸੀ ਜਿਸ ਤੋਂ ਸੰਸਾਰ ਬਣਿਆ, ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਨਾਦਿ ਕਥਨੀ ਹੈ, ਆਦ ਬੋਲ ਹੈ, ਪਹਿਲਾ ਬੋਲ ਹੈ ਕੀ? ਓੰਕਾਰ। ਇਹ ਪਹਿਲੀ ਆਵਾਜ਼ ਹੈ। ਇਸ ਤੋਂ ਪਹਿਲੇ ਆਵਾਜ਼ ਦੀ ਦੁਨੀਆ ਨਹੀਂ ਸੀ, ਇਸ ਤੋਂ ਪਹਿਲੇ ਸ਼ਬਦ ਦੀ ਦੁਨੀਆ ਨਹੀਂ ਸੀ, ਇਸ ਤੋਂ ਪਹਿਲਾਂ ਧੁਨ ਨਹੀਂ ਸੀ। ਮਹਾਰਾਜ ਕਹਿੰਦੇ ਨੇ, ਓੰਕਾਰ ਆਦ ਕਥਨੀ ਅਨਾਦ, ਇਹ ਅਨਾਦਿ ਕਥਨੀ ਹੈ ਔਰ ਆਦ ਬੋਲ, ਪਹਿਲਾ ਬੋਲ ਹੈ ਔਰ ਅਨਾਹਦ ਹੈ। ਇੱਕ ਆਹਤ ਬੋਲ ਹੁੰਦਾ ਹੈ, ਇੱਕ ਅਨਾਹਦ ਹੁੰਦਾ ਹੈ। ਆਹਤ ਜੋ ਚੋਟ ਨਾਲ ਪੈਦਾ ਹੋਵੇ, ਟਕਰਾਓ ਨਾਲ ਜਿਹੜੀ ਆਵਾਜ਼ ਪੈਦਾ ਹੋਵੇ, ਉਹਨੂੰ ਆਹਤ ਸ਼ਬਦ ਕਹਿੰਦੇ ਨੇ। ਪੱਥਰ ਨਾਲ ਪੱਥਰ ਟਕਰਾਵੇ, ਧਾਤੂਆਂ ਨਾਲ ਧਾਤੂਆਂ ਟਕਰਾਣ, ਪਵਨ ਦਰਖਤਾਂ ਨਾਲ ਟਕਰਾਵੇ, ਪਾਣੀ ਪੱਥਰਾਂ ਨਾਲ ਟਕਰਾਵੇ। ਅਸੀਂ ਜੋ ਬੋਲਦੇ ਹਾਂ, ਪਵਨ ਨਾਭੀ ਨਾਲ ਟਕਰਾਂਦੀ ਹੈ ਤੇ ਆਵਾਜ਼ ਆਂਦੀ ਹੈ। ਇਹ ਸਾਰੇ ਬੋਲ ਆਵਾਜ਼ਾਂ ਆਹਤ ਕਹਿਲਾਂਦੀਆਂ ਨੇ।
ਉਹ ਜੋ ਓੰਕਾਰ ਦੀ ਧੁਨ ਹੈ, ਅਨਾਹਦ ਹੈ। ਇਹ ਦੋ ਚੀਜ਼ਾਂ ਦੇ ਟਕਰਾਅ ਤੋਂ ਨਹੀਂ ਪੈਦਾ ਹੋਈ। ਪਰਮਾਤਮਾ ਦੇ ਅੱਖਰੀ ਅਰਥ ਨੇ ਪਰਮ ਆਤਮਾ, ਪਰਮ ਚਾਨਣ, ਪਰਮ ਪ੍ਰਕਾਸ਼। ਇਹ ਪਰਮ ਪ੍ਰਕਾਸ਼ ਤੋਂ ਧੁਨ ਆਈ ਹੈ, ਸਿੱਧੀ ਆਈ ਹੈ। ਇਹ ਆਹਤ ਸ਼ਬਦ ਨਹੀਂ ਹੈ, ਅਨਾਹਦ ਹੈ। ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਇਹ ਅਨਾਹਦ ਸ਼ਬਦ ਕੀ ਸੀ? ਓੰਕਾਰ ਆਦ ਕਥਨੀ ਅਨਾਹਦ। ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬੀ ਚੌੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ 'ਚ, ਲੰਬੀਆਂ ਬਾਣੀਆਂ ਗੁਰੂ ਨਾਨਕ ਦੀ, ਜਪਜੀ ਸਾਹਿਬ, ਸਿੱਧ ਗੋਸ਼ਟ, ਸ਼ਲੋਕ, ਵਾਰਾਂ ਤੋਂ ਵਧੇਕ ਹੈ, ਤੁਖਾਰੀ 12 ਮਾਹ ਹੈ। ਉੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਲੰਬੀ ਬਾਣੀ ਹੈ ਓੰਕਾਰ। ਓੰਕਾਰ ਰਾਮਕਲੀ ਰਾਗ ਦੇ 'ਚ। ਇਹਦਾ ਹੈਡਿੰਗ ਇਸ ਤਰ੍ਹਾਂ ਹੈ, ਦੱਖਣੀ ਓੰਕਾਰ, ਭਾਵ ਰਾਮਕਲੀ ਦੱਖਣੀ। ਜਿਹੜੀ ਦਕਸ਼ਣ ਭਾਰਤ ਦੇ ਚ ਰਾਮਕਲੀ ਗਾਇਨ ਕੀਤੀ ਜਾਂਦੀ ਹੈ, ਉਹ ਰਾਗ ਚੜਾਇਆ ਹੈ। ਉਸ ਰਾਗ ਦੇ ਸਤਿਗੁਰਾਂ ਨੇ ਗਾਈ ਹੈ। ਇਹ ਬਾਣੀ ਇੱਥੋਂ ਆਰੰਭ ਹੁੰਦੀ ਹੈ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭਏ, ਓੰਕਾਰ ਬੇਦ ਨਿਰਮੈ। ਸਾਰਾ ਪਸਾਰਾ ਓੰਕਾਰ ਦੀ ਧੁਨ ਤੋਂ ਹੈ। ਇਹ ਓੰਕਾਰ ਬਾਣੀ ਜੋ ਲੰਬੀ ਚੌੜੀ ਹੈ, ਕਿੱਥੇ ਉਚਾਰਨ ਕੀਤੀ? ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਵਿੱਚ ਇੱਕ ਤੀਰਥ ਹੈ, ਇੰਦੌਰ ਤੋਂ 40 ਕੁ ਮੀਲ ਦੀ ਦੂਰੀ ਤੇ। ਉਸ ਤੀਰਥ ਦਾ ਨਾਂ ਹੈ ਓੰਕਾਰ, ਸ਼ਹਿਰ ਦਾ ਨਾਂ ਹੈ ਓੰਕਾਰ, ਮੰਦਰ ਦਾ ਨਾਂ ਹੈ ਓੰਕਾਰ, ਰੇਲਵੇ ਸਟੇਸ਼ਨ ਦਾ ਨਾਂ ਹੈ ਓੰਕਾਰ। ਉਸੇ ਮੰਦਰ ਤੋਂ ਕੋਈ 100 ਗਜ਼ ਦੀ ਦੂਰੀ ਤੇ ਵਿਦਿਆਲਾ ਸੀ, ਜਿੱਥੇ ਬ੍ਰਾਹਮਣਾਂ ਨੂੰ ਛੇ ਸ਼ਾਸਤਰ ਪੜ੍ਹਾਏ ਜਾਂਦੇ ਸਨ, ਵੇਦ ਪੜ੍ਹਾਏ ਜਾਂਦੇ ਸਨ, ਉਪਨਿਸ਼ਦਾਂ ਪੜ੍ਹਾਈਆਂ ਜਾਂਦੀਆਂ ਸਨ। ਉਸੇ ਵਿਦਿਆਲੇ ਦੇ ਸਤਿਗੁਰਾਂ ਨੇ ਇੱਕ ਬਾਣੀ ਉਚਾਰਨ ਕੀਤੀ। ਉਸ ਬਾਣੀ ਦਾ ਨਾਂ ਹੈ ਓੰਕਾਰ। ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਬੇਦ ਨਿਰਮੈ। ਜਿੱਥੇ ਇਹ ਬਾਣੀ ਉਚਾਰਨ ਕੀਤੀ, ਅੱਜ ਉੱਥੇ ਹੈ ਗੁਰਦੁਆਰਾ, ਗੁਰਦੁਆਰਾ ਓੰਕਾਰ। ਮੰਦਰ ਦਾ ਨਾਂ ਹੈ ਓੰਕਾਰ। ਸਾਰੇ ਤੀਰਥ ਤੇ ਸ਼ਹਿਰ ਦਾ ਨਾਂ ਹੈ ਓੰਕਾਰ। ਰੇਲਵੇ ਸਟੇਸ਼ਨ ਦਾ ਨਾਂ ਹੈ ਓੰਕਾਰ। ਆਸਾਰੇ ਕਦੀਮਾ ਦੇ ਮਾਹਿਰੀਨ ਐਸਾ ਦੱਸਦੇ ਨੇ, ਇਹ ਮੰਦਰ ਘੱਟ ਤੋਂ ਘੱਟ 4000 ਸਾਲ ਪੁਰਾਣਾ ਹੋਣਾ ਚਾਹੀਦਾ ਹੈ, ਇੰਜ ਕਹਿੰਦੇ ਨੇ।
ਕਿਉਂਕਿ ਪਹਾੜ ਨੂੰ ਤਰਾਸ਼ ਕੇ ਬਣਾਇਆ ਗਿਆ ਹੈ। ਕਾਰੀਗਰੀ ਦਾ ਆਪਣਾ ਨਮੂਨਾ ਹੈ। ਸ਼ਿਵ ਦਾ ਮੰਦਰ ਹੈ, ਸ਼ਿਵ ਜੀ ਦਾ ਮੰਦਰ ਹੈ। ਤੇ ਮੰਦਰ ਦਾ ਨਾਂ ਹੈ ਓੰਕਾਰ। ਉਹਨੂੰ ਕਹਿੰਦੇ ਨੇ ਓੰਕਾਰ। ਇਹਦਾ ਮਤਲਬ ਹੈ 4000 ਸਾਲ ਇਹ ਸ਼ਬਦ ਪੁਰਾਣਾ ਹੈ। ਅੱਧੇ ਤੋਂ ਜ਼ਿਆਦਾ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਪਰਮਾਤਮਾ ਤੋਂ ਇੱਕ ਆਵਾਜ਼ ਹੋਈ ਕਿ ਓੰਕਾਰ। ਉਸੇ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ। ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣ ਗਏ। ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਇੱਕ ਕਵਾਓ ਤੋਂ ਜ਼ਿੰਦਗੀ ਦੇ ਅਨੰਤ ਦਰਿਆ ਚੱਲ ਪਏ। ਜੀਵਨ ਦਾ ਦਰਿਆ ਕੀ ਹੈ? ਸੂਰਜ। ਇਸ ਪ੍ਰਿਥਵੀ ਤੇ ਜਿਤਨਾ ਜੀਵਨ ਚੱਲਦਾ ਪਿਆ, ਸੂਰਜ ਕਰਕੇ। ਅਗਰ ਸੂਰਜ ਠੰਡਾ ਪੈ ਜਾਏ, ਸਭ ਕੁਝ ਠੰਡਾ ਹੋ ਜਾਏਗਾ। ਮੁਰਦੇ ਦੀ ਪਹਿਚਾਣ ਕੀ ਹੁੰਦੀ ਹੈ? ਕਹਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਗੱਲ ਖਤਮ। ਸੂਰਜ ਠੰਡਾ ਹੋ ਗਿਆ ਤਾਂ ਸਭ ਕੁਝ ਠੰਡਾ ਹੋ ਜਾਏਗਾ। ਜੀਵਨ ਚੱਲ ਰਿਹਾ ਹੈ ਸੂਰਜ ਕਰਕੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਪ੍ਰਕਿਰਤੀ ਜੋ ਅਨੇਕਾਂ ਵੇਸ ਬਦਲਦੀ ਹੈ, ਇੱਕ ਸੂਰਜ ਕਰਕੇ। ਹੁਣ ਮੈਂ ਅਰਜ਼ ਕਰਾਂ, ਇੱਕ ਇੱਕ ਸੂਰਜ ਦੇ ਜਿਹੜੇ ਕਈ ਟੁਕੜੇ ਹੋਏ, ਧੁੰਦ ਪਾਣੀ ਬਣ ਗਈ। ਔਰ ਇਹ ਟੁਕੜਾ ਜੋ ਨਿਰਾ ਅੱਗ ਦਾ ਗੋਲਾ ਸੀ, ਜਿਸ ਨੂੰ ਅੱਜ ਧਰਤੀ ਕਹਿੰਦੇ ਹਾਂ ਅਸੀਂ, ਅਨੰਤ ਕਾਲ ਤੱਕ ਇਹ ਭਖਦਾ ਹੋਇਆ ਅੱਗ ਦਾ ਗੋਲਾ ਹੀ ਸੀ। ਸਹਿਜੇ ਸਹਿਜੇ ਇਹਦਾ ਉੱਪਰਲਾ ਭਾਗ ਠੰਡਾ ਹੋਇਆ। ਇਹ ਜਿਸ ਰੂਪ ਦੇ ਵਿੱਚ ਪ੍ਰਗਟ ਹੋਇਆ, ਪੱਥਰ।